ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੰਨਾ ਤਸ਼ੱਦਦ ਅਤੇ ਇੰਨੀ ਬੇਰਹਿਮੀ ਦੇ ਨਾਲ ਕਿਉਂ ਕੁੱਟਿਆ ਗਿਆ ਸੰਦੀਪ ਸਿੰਘ ਸਨੀ ਨੂੰ? ਸੰਦੀਪ ਸਿੰਘ ਸਨੀ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਵੱਲੋਂ, ਸੰਗਤਾਂ ਵੱਲੋਂ, ਕੌਮ ਵੱਲੋਂ ਕਿ ਬੁੱਚੜਪੁਣਾ ਪੰਜਾਬ ਪੁਲਿਸ ਵੱਲੋਂ ਸੰਦੀਪ ਸਿੰਘ ਸਨੀ ਦੇ ਨਾਲ ਕਿਉਂ ਕੀਤਾ ਗਿਆ। ਉਸ ਦਾ ਸਿਰ ਉਸ ਦੇ ਕੇਸਾਂ ਤੋਂ ਫੜ ਕੇ ਵਾਰ-ਵਾਰ ਜੇਲ੍ਹ ਦੀ ਦੀਵਾਰ ਦੇ ਨਾਲ ਮਾਰਿਆ ਗਿਆ। ਇੰਨਾ ਕੁ ਲਹੂ ਲੁਹਾਨ ਕਰ ਦਿੱਤਾ ਗਿਆ ਕਿ ਤਿੰਨ ਕਛਹਿਰੇ ਖੂਨ ਦੇ ਨਾਲ ਲੱਥ-ਪੱਥ ਹੋ ਗਏ। ਬੁੱਲ੍ਹ ਵੀ ਸੁੱਜੇ ਹੋਏ ਸੀ, ਅੱਖਾਂ ਵੀ ਸੁੱਜੀਆਂ ਹੋਈਆਂ ਸੀ ਤੇ ਦੂਸਰੇ ਪਾਸੇ ਪ੍ਰਾਈਵੇਟ ਅੰਗਾਂ ਤੇ ਵੀ ਸੱਟਾਂ ਮਾਰੀਆਂ ਗਈਆਂ। ਜਦੋਂ ਸੰਦੀਪ ਸਿੰਘ ਸਨੀ ਦੇ ਬ੍ਰਦਰ ਮੁਲਾਕਾਤ ਕਰਨ ਤੋਂ ਬਾਹਰ ਆਏ ਤਾਂ ਉਹਨਾਂ ਨੇ ਰੋ ਰੋ ਕੇ ਸਾਰੇ ਹਾਲ ਨੂੰ ਬਿਆਨ ਕੀਤਾ। ਲੋਕਾਂ ਨੇ ਥਾਪੜਾ ਦਿੱਤਾ। ਕੌਮ ਦੇ ਯੋਧਿਆਂ ਉੱਤੇ ਬਿਪਤਾ ਪੈਂਦੀਆਂ ਰਹਿੰਦੀਆਂ ਨੇ। ਸੰਦੀਪ ਸਿੰਘ ਸਨੀ ਦਾ ਸਾਰਿਆਂ ਨੂੰ ਪਤਾ ਹੈ ਕਿ 2022 ਦੇ ਵਿੱਚ ਉਹਨਾਂ ਨੇ ਕਤਲ ਕੀਤਾ ਸੀ ਹਿੰਦੂ ਆਗੂ ਸੁਧੀਰ ਸੂਰੀ ਦਾ, ਜਿਹੜਾ ਹਮੇਸ਼ਾ ਹੀ ਅਜਿਹੀਆਂ ਟਿੱਪਣੀਆਂ ਕਰਦਾ ਸੀ ਕੌਮ ਨੂੰ ਲੈ ਕੇ, ਸੰਗਤਾਂ ਨੂੰ ਲੈ ਕੇ ਕਿ ਹਥਿਆਰ ਰੱਖਣੇ ਚਾਹੀਦੇ ਨੇ ਤਾਂ ਇਹ ਲੋਕ ਸੂਤਰ ਆਉਣਗੇ। ਸੰਦੀਪ ਸਿੰਘ ਸਨੀ ਨੂੰ ਗੁੱਸਾ ਚੜ੍ਹਿਆ ਅਤੇ ਉਹਨਾਂ ਨੇ ਗੁੱਸੇ ਦੇ ਵਿੱਚ ਕਤਲ ਕਰ ਦਿੱਤਾ। ਸੰਦੀਪ ਸਿੰਘ ਸਨੀ ਦਾ ਮਾਮਲਾ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ, ਕਿਉਂਕਿ ਕੌਮ ਨੇ ਥਾਪੜਾ ਦੇ ਦਿੱਤਾ ਹੈ। ਕੌਮ ਵੀ ਜਾਏਗੀ, ਨਾਲ ਖੜੇਗੀ, ਸਪੋਰਟ ਵੀ ਕਰਨਗੇ। ਤੇ ਉਧਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਥਾਪੜਾ ਦੇ ਦਿੱਤਾ ਹੈ ਸੰਦੀਪ ਸਿੰਘ ਸਨੀ ਨੂੰ ਅਤੇ ਸੰਦੀਪ ਸਿੰਘ ਸਨੀ ਦੇ ਪਰਿਵਾਰ ਨੂੰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਵੀ, ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਨਾਲ ਨਾਲ ਵਿਰਸਾ ਸਿੰਘ ਵਲਟੋਹਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਸੰਦੀਪ ਸਿੰਘ ਸਨੀ ਦੇ ਹੱਕ ਵਿੱਚ ਆ ਗਏ ਨੇ। ਤੇ ਰਿਪੋਰਟ ਸਾਹਮਣੇ ਆਈ ਹੈ ਕਿ ਕਿਹੜੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਇੰਨਾ ਤਸ਼ੱਦਦ, ਇੰਨੀ ਕੁੱਟਮਾਰ, ਇੰਨਾ ਬੇਰਹਿਮੀ ਦੇ ਨਾਲ ਕਿਉਂ ਕੁੱਟਿਆ ਗਿਆ। ਉਹ ਸਾਰੀਆਂ ਰਿਪੋਰਟਾਂ ਆ ਚੁੱਕੀਆਂ ਨੇ। ਰਿਪੋਰਟਾਂ ਦੇ ਵਿੱਚ ਵੀ ਖੁਲਾਸੇ ਹੋਏ ਨੇ ਤੇ ਦੂਸਰੇ ਪਾਸੇ ਉਹਨਾਂ ਅਧਿਕਾਰੀਆਂ ਦੇ ਨਾਮ ਵੀ ਸੰਦੀਪ ਸਿੰਘ ਸਨੀ ਹੋਣਾਂ ਵੱਲੋਂ ਦੇ ਦਿੱਤੇ ਗਏ ਨੇ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਵੇ, ਸੁਪਰੀਮ ਕੋਰਟ ਮਾਨਯੋਗ ਦਾ ਦਰਵਾਜ਼ਾ ਖੜਕਾਉਣਾ ਪਵੇ, ਹਰ ਤਰ੍ਹਾਂ ਦਾ ਦਰਵਾਜ਼ਾ ਖੜਕਾਇਆ ਜਾਵੇਗਾ। ਇਹਨਾਂ ਜੇਲ੍ਹ ਅਧਿਕਾਰੀਆਂ ਨੂੰ ਸਜ਼ਾ ਦਵਾਵਾਂਗੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਵੀ ਨਿੰਦਿਆ ਕੀਤੀ, ਯਾਨੀ ਕਿ ਕੌਮ ਵੱਲੋਂ ਨਿੰਦਿਆ ਕੀਤੀ ਜਾ ਰਹੀ ਹੈ। ਜੇਕਰ ਗੱਲਬਾਤ ਨਹੀਂ ਸੁਣੀ ਜਾਂਦੀ ਤਾਂ ਲੰਮੇ ਸਮੇਂ ਲਈ, ਅਣਮਿੱਥੇ ਸਮੇਂ ਦੇ ਲਈ ਧਰਨਾ ਲੱਗੇਗਾ ਪਟਿਆਲਾ ਜੇਲ੍ਹ ਦੇ ਸਾਹਮਣੇ। ਮੈਡੀਕਲ ਰਿਪੋਰਟਾਂ ਦੇ ਵਿੱਚ ਜਿਹੜੀਆਂ ਸੱਟਾਂ ਲੱਗੀਆਂ ਨੇ, ਉਹ ਰਿਪੋਰਟ ਵਕੀਲ ਨੂੰ ਵੀ ਮਿਲ ਗਈ ਹੈ, ਸੰਦੀਪ ਸਿੰਘ ਸਨੀ ਦੇ ਪਰਿਵਾਰ ਨੂੰ ਮਿਲ ਗਈ ਹੈ। ਜਦੋਂ ਉਹ ਰਿਪੋਰਟਾਂ ਵੇਖੀਆਂ ਗਈਆਂ, ਪੜ੍ਹੀਆਂ ਗਈਆਂ, ਉਹਨਾਂ ਰਿਪੋਰਟਾਂ ਦੇ ਵਿੱਚ ਖੁਲਾਸੇ ਹੋਏ ਕਿ ਇਸ ਤਰ੍ਹਾਂ ਇੰਨਾ ਬੇਰਹਿਮੀ ਦੇ ਨਾਲ ਤਸ਼ੱਦਦ ਕੌਣ ਕਰਦਾ ਹੈ। ਹਾਹਾਕਾਰ ਮਚੀ ਹੋਈ ਹੈ ਕੌਮ ਵੱਲੋਂ ਅਤੇ ਖਾਸ ਕਰਕੇ ਪੰਜਾਬੀਆਂ ਵੱਲੋਂ ਵੀ, ਈਵਨ ਦੋ ਹਿੰਦੂ ਭਾਈਚਾਰੇ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਹੈ। ਇੱਧਰ ਸੰਦੀਪ ਸਿੰਘ ਸਨੀ ਦੇ ਵਕੀਲ ਨੇ ਕਿਹਾ ਹੈ, ਪਹਿਲਾਂ ਆਪਾਂ ਉਹਨਾਂ ਦੀ ਗੱਲਬਾਤ ਸੁਣਦੇ ਹਾਂ, ਸਿਰਫ ਕੁਝ ਹੀ ਸੈਕਿੰਡ ਦੀ ਹੈ ਜੀ।
Sandeep Singh Sunny ਨੂੰ ਬੜੇ ਗਾਹੇ ਬਗਾਹੇ ਇੱਧਰੋਂ ਉੱਧਰੋਂ, ਠੀਕ ਹੈ ਗੱਲ, ਬੜਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਔਰ ਮੈਂ ਇਸ ਚੀਜ਼ 'ਚ ਇਹ ਵੀ ਕਹੂੰਗਾ ਕਿ ਪਰ ਸਿੱਖ ਸੰਗਤ ਸਾਡੇ ਨਾਲ ਹੈ, ਸਾਡਾ ਮੈਂ ਕਹੂੰਗਾ ਸਾਰਾ ਪੰਜਾਬ, ਸਾਰੀ ਸੰਗਤ ਮੈਂ ਕਹੂੰਗਾ, ਇਕੱਲੀ ਸਿੱਖ ਸੰਗਤ ਨਹੀਂ। ਸੋ ਸਾਡੇ 'ਚ ਉਹ ਜੋਸ਼ ਹੈ, ਡਟ ਕੇ ਕੇਸ ਲੜਾਂਗੇ ਔਰ ਜਿਹਨੇ ਜਿੰਨੀ ਕੋਸ਼ਿਸ਼ ਕਰਨੀ ਉਹ ਕਰਕੇ ਵੇਖ ਲਵੇ, ਬਿਲਕੁਲ ਨਹੀਂ ਪਿੱਛੇ ਹਟਾਂਗੇ। ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਸਾਨੂੰ ਪਰਸੋਂ ਵੀ ਫੋਨ ਜਿਹੜਾ ਹੈ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਦਾ ਆਇਆ ਸੀ ਕਿ ਡਟ ਕੇ ਵਕੀਲ ਸਾਹਿਬ ਕੇਸ ਲੜੋ। ਸੋ ਬਿਲਕੁਲ ਲੜਿਆ ਜਾਏਗਾ। ਜ਼ਰੂਰ ਪ੍ਰੈਸ਼ਰ ਬਣਾਏ ਜਾ ਰਹੇ ਨੇ, ਪਰ ਬਿਲਕੁਲ ਇਸ ਚੀਜ਼ ਦੀ ਘਬਰਾਹਟ ਨਹੀਂ ਕੀਤੀ ਜਾਏਗੀ। ਸੰਦੀਪ ਸਿੰਘ ਸਨੀ ਨੂੰ ਬੜੇ ਗਾਹੇ ਬਗਾਹੇ ਇੱਧਰੋਂ ਉੱਧਰੋਂ, ਠੀਕ ਹੈ ਗੱਲ, ਬੜਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਔਰ ਮੈਂ ਇਸ ਚੀਜ਼ 'ਚ ਇਹ ਵੀ ਕਹੂੰਗਾ ਕਿ ਪਰ ਸਿੱਖ ਸੰਗਤ ਸਾਡੇ ਨਾਲ ਹੈ, ਸਾਡਾ ਮੈਂ ਕਹੂੰਗਾ ਸਾਰਾ ਪੰਜਾਬ, ਸਾਰੀ ਸੰਗਤ ਮੈਂ ਕਹੂੰਗਾ, ਇਕੱਲੀ ਸਿੱਖ ਸੰਗਤ ਨਹੀਂ। ਸੋ ਸਾਡੇ 'ਚ ਉਹ ਜੋਸ਼ ਹੈ, ਡਟ ਕੇ ਕੇਸ ਲੜਾਂਗੇ ਔਰ ਜਿਹਨੇ ਜਿੰਨੀ ਕੋਸ਼ਿਸ਼ ਕਰਨੀ ਉਹ ਕਰਕੇ ਵੇਖ ਲਵੇ, ਬਿਲਕੁਲ ਨਹੀਂ ਪਿੱਛੇ ਹਟਾਂਗੇ। ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਸਾਨੂੰ ਪਰਸੋਂ ਵੀ ਫੋਨ ਜਿਹੜਾ ਹੈ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਦਾ ਆਇਆ ਸੀ ਕਿ ਡਟ ਕੇ ਵਕੀਲ ਸਾਹਿਬ ਕੇਸ ਲੜੋ। ਸੋ ਬਿਲਕੁਲ ਲੜਿਆ ਜਾਏਗਾ। ਜ਼ਰੂਰ ਪ੍ਰੈਸ਼ਰ ਬਣਾਏ ਜਾ ਰਹੇ ਨੇ, ਪਰ ਬਿਲਕੁਲ ਇਸ ਚੀਜ਼ ਦੀ ਘਬਰਾਹਟ ਨਹੀਂ ਕੀਤੀ ਜਾਏਗੀ।
ਇਹ ਨੇ ਸੰਦੀਪ ਸਿੰਘ ਸਨੀ ਦੇ ਵਕੀਲ। ਉਹਨਾਂ ਨੇ ਕਿਹਾ ਹੈ ਕਿ ਡਟ ਕੇ ਲੜਾਂਗੇ, ਕੌਮ ਨਾਲ ਹੈ, ਪੰਜਾਬੀ ਨਾਲ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਵੱਲੋਂ ਥਾਪੜਾ ਮਿਲ ਗਿਆ ਹੈ। ਡਟ ਕੇ ਮੁਕਾਬਲਾ ਕੀਤਾ ਜਾਵੇਗਾ, ਉਹਨਾਂ ਅਧਿਕਾਰੀਆਂ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ। ਜਿੰਨੀ ਦੇਰ ਤੱਕ ਉਹਨਾਂ ਨੂੰ ਸਜ਼ਾ ਨਹੀਂ ਹੁੰਦੀ, ਜਿੰਨੀ ਦੇਰ ਤੱਕ ਉਹ ਕੌਮ ਤੋਂ ਮਾਫੀ ਨਹੀਂ ਮੰਗਦੇ, ਉਹਨਾਂ ਦਾ ਖਹਿੜਾ ਅਸੀਂ ਨਹੀਂ ਛੱਡਾਂਗੇ, ਅਸੀਂ ਡਰਦੇ ਨਹੀਂ। ਸੰਦੀਪ ਸਿੰਘ ਸਨੀ ਨੂੰ ਵੀ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ, ਉਹਨਾਂ ਦੇ ਪਰਿਵਾਰ ਨੂੰ ਵੀ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ ਸਰਕਾਰ ਵੱਲੋਂ, ਲੇਕਿਨ ਅਸੀਂ ਝੁਕਾਂਗੇ ਨਹੀਂ। ਅਸੀਂ ਕੌਮ ਦੇ ਲਈ ਹਰ ਤਰ੍ਹਾਂ ਜਿਹੜਾ ਹੈ ਮੁਕਾਬਲਾ ਕਰਾਂਗੇ ਇਹਨਾਂ ਅਧਿਕਾਰੀਆਂ ਦਾ। ਧੰਨਵਾਦ।